ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਬੁਰਜੀ, ਨਜ਼ਦੀਕ ਇਹਨਾਂ ਨੂੰ ਛੋਟੇ ਘੁੰਮਣ ਪੈਂਦਾ ਜੀ, ਤੇ ਡਿਸਟ੍ਰਿਕਟ ਗੁਰਦਾਸਪੁਰ ਆ ਕੇ ਤਹਿਸੀਲ ਬਟਾਲਾ। ਤੇ ਵੀਰ ਹੋਣੇ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਪੰਜ ਛੇ ਲੱਖ ਗਾਵਾਂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਧੰਨਵਾਦ ਹੈ ਭਾਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇੱਥੋਂ ਦਰਸ਼ਨ ਦਿੱਤੇ ਹਨ, ਬਹੁਤ ਬਹੁਤ।
ਵਪਾਰ ਬਹੁਤ ਟਾਈਮ ਕਰਦੇ ਜੀ?
ਨਹੀਂ, ਨਵਾਂ ਹੀ ਹੈ ਜੀ ਮੇਰਾ ਕੰਮ, ਸ਼ੁਰੂ ਹੀ।
ਅੱਜ ਸ਼ੁਰੂ ਕੀਤਾ ਜੀ, ਠੀਕ ਹੈ।
ਹਾਂਜੀ ਹਾਂਜੀ। ਬਾਕੀ Sandeep dairy farm ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ।
ਧੰਨਵਾਦ ਜੀ, ਧੰਨਵਾਦ।
ਤਾਂ
ਪਹਿਲੇ ਬਾਈ ਪਹਿਲੇ ਕੀ ਕਰਦੇ ਰਹੇ ਫਿਰ?
ਪਹਿਲਾਂ ਇਦਾਂ ਹੀ ਮੈਂ ਦੁੱਧ ਦਾ ਹੀ ਕਾਰੋਬਾਰ।
ਅੱਛਾ ਠੀਕ ਆ। ਫਿਰ ਉਹ ਵਪਾਰ ਬੰਦ ਕਰ ਕਰਤਾ ਦੁੱਧ ਦਾ, ਵਪਾਰ ਦਾ ਸ਼ੁਰੂ ਕਰ ਲਿਆ।
ਹਾਂਜੀ ਤੇ ਹਾਂਜੀ ਹਾਂਜੀ, ਦੁੱਧ ਦਾ ਹੁਣ ਵਿੱਚੋਂ ਚਲੋ ਇਹ 'ਚੋਂ ਥੋੜ੍ਹਾ ਕਰ ਲਈਦਾ ਵਾ ਇਦਾਂ ਹੀ।
ਨਾ ਨਾ ਚਲੋ ਕੋਈ ਗੱਲ, ਫਿਰ ਕਿਹੜੀ ਗੱਲ ਹੈ ਜੀ।
ਹਾਂਜੀ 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 ਹਾਂਜੀ।
ਤੇ ਕਿੰਨੇ ਪਸ਼ੂ ਸੇਲ ਬਾਈ ਅੱਜ?
ਇਹ ਟੋਟਲ ਪੰਜ ਜੀ।
ਪੰਜ ਆ।
ਹਾਂਜੀ।
ਐਡਰੈਸ ਬੋਲ ਦਿਓ ਆਪਣਾ ਇੱਕ ਵਾਰੀ।
ਐਡਰੈਸ ਜੀ ਪਿੰਡ ਦਬੁਰਜੀ, ਜ਼ਿਲ੍ਹਾ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਛੋਟੇ ਘੁੰਮਣ ਗੁਰਦੁਆਰਾ ਸਾਹਿਬ ਦੇ।
ਹਾਂਜੀ ਠੀਕ ਹੈ। ਫੋਨ ਨੰਬਰ ਤੁਹਾਡਾ, ਨਾਮ?
ਬਾਹਠ ਚੁਰਾਸੀ ਇਕਾਨਵੇਂ ਚੁਤਾਲੀ ਅਠੱਤਰ ਮੇਰਾ ਫੋਨ ਨੰਬਰ, ਨਾਮ ਮੇਰਾ ਸਤਿੰਦਰਪਾਲ ਸਿੰਘ ਹੈ।
ਹਾਂਜੀ ਠੀਕ ਹੈ। ਨੰਬਰ ਇੱਕ ਵਾਰੀ ਫਿਰ ਬੋਲੋ।
ਬਾਹਠ ਚੁਰਾਸੀ ਇਕਾਨਵੇਂ ਚੁਤਾਲੀ ਅਠੱਤਰ।
ਚਲੋ ਆ ਜਾਓ, ਜਰਸੀ ਬਾਰੇ ਦੱਸੋ।
ਹਾਂਜੀ ਬਾਈ ਜੀ, ਆ ਦੋ ਦੰਦ ਜੇ, ਦੋ ਦੰਦ ਵੈੜ ਜੇ, ਵੀਹ ਕੁ ਦਿਨ ਲੈਂਦੀ ਜੀ ਇਹ।
ਹਾਂਜੀ ਠੀਕ ਆ। ਅੱਛਾ ਵੀਹ ਦਿਨ ਲੈ ਜਾਊਗੀ ਹੈਂ।
ਹਾਂਜੀ ਹਾਂਜੀ।
ਠੀਕ ਹੈ। ਐ ਐ ਲੰਮੀ ਤੁਰੋ ਉੱਧਰ ਨੂੰ ਸਿੱਧੀ, ਨਾ ਨਾ ਮੈਂ ਠੀਕ ਆ, ਠੀਕ
ਪਿਓਰ ਜਰਸੀ ਜੇ।
ਆ। ਪਿਓਰ ਜਰਸੀ ਆ ਗਈ। ਇੱਕ ਮਿੰਟ ਖੜਾ, ਮੂੰਹ ਮਾ ਦਿਖਾਓ ਮਾੜਾ ਜਿਹਾ, ਇੱਕ ਰੁਕ ਮਾੜਾ।
ਹਾਂਜੀ ਹਾਂਜੀ।
ਠੀਕ ਹੈ, ਆ ਜਾਓ ਬੰਨੋ।
ਰੇਟ ਆਪਾਂ ਛੋਟੇ ਛੋਟੇ ਕਰਦੇ ਆ।
ਬਿਲਕੁਲ ਛੋਟੇ ਛੋਟੇ ਕਰਿਆ ਜੇ ਬਾਈ ਜੀ ਜਿਹੜਾ ਹਨਾ, ਚਲੋ ਨਾਲ ਜਿਹੜਾ ਮਾਲ ਵਿਕੀ ਜਾਵੇ, ਹਾਲ ਬੰਦਾ ਹੋਰ ਲਿਆਉਣ ਵਾਲਾ ਮਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ। ਫਿਰ ਦੋ ਦੰਦ ਜੇ ਬਿਲਕੁਲ, ਅਜੇ ਵੀਹ ਦਿਨ ਇਹਨੇ ਖੜਨਾ ਜੇ, ਤੇ ਵੇਖੋ ਕਿੰਨੀ ਬਣਦੀ ਜੇ ਪਿੱਛੋਂ।
ਬਿਲਕੁਲ ਬਾਈ ਜੀ ਬਿਲਕੁਲ।
ਹਾਂਜੀ
ਹਾਂਜੀ ਵੀਰ ਜੀ ਫਿਰ ਬੋਲੋ।
ਜੈ ਜੀ।
ਜੈ ਜੀ।
ਹਾਂ, ਬਤਾਲੀ ਹਜ਼ਾਰ।
ਬਿਆਲੀ ਹਜ਼ਾਰ ਰੁਪਇਆ ਕਰ ਦੋਗੇ ਮਾਨਦਾਨ?
ਹਾਂਜੀ, ਚਾਲੀ ਦੀ ਦੇ ਦਾਂਗੇ, ਛੋੜ ਛੱਪਾ ਹੀ ਹੋਣਾ ਜੀ।
ਚਲੋ ਆ ਜਾਓ। ਠੀਕ ਆ ਠੀਕ ਆ। ਇਹ ਵੀ ਗੱਬਣ?
ਆ ਵੀਰ ਜੀ, ਆ ਵੀ ਪਿਓਰ ਜਰਸੀ ਜੇ। ਹਾਂਜੀ, ਗੱਭਣ ਜੀ।
ਠੀਕ ਆ।
ਹਾਂਜੀ,
ਲਓ ਜੀ ਪਹਿਲਾ ਸੂਆ ਜੀ।
ਇਹ ਦੂਸਰਾ ਸੂਆ ਜੇ, ਪਿਓਰ ਦੂਸਰਾ ਸੂਆ।
ਠੀਕ ਆ। ਰੋਸ ਟਾਈਪ ਆ ਗਈ। ਚਲੋ ਹਾਂਜੀ ਹਾਂਜੀ।
ਉਦਾਂ ਹੈ ਲੱਗਦੀ ਪਹਿਲਣ ਆ, ਹੈ ਵੱਡੀ ਵੇਲ ਦੀ ਜੇ।
ਕਿੰਨੇ ਟਾਈਮ ਲੈ ਜੂ ਜੀ ਇਹ?
ਇਹ ਵੀ ਦਸ ਤੋਂ ਪੰਦਰਾਂ ਦਿਨ ਤਕਰੀਬਨ ਤਿਆਰ ਹੀ ਆ।
ਹਾਂਜੀ ਹਾਂਜੀ।
ਥੱਲੇ ਲੱਥਣੀ ਸਟਾਰਟ ਹੋ ਗਈ ਆ, ਪਰ ਵੇਖੋ ਵੇਲ ਕਿੱਡੀ ਲੰਮੀ ਹੈ ਜੀ, ਵੱਡੀ ਜਰਸੀ ਜੀ।
ਨਹੀਂ ਚੰਗੀ ਵੀ ਆ। ਬਿਲਕੁਲ ਬਿਲਕੁਲ।
ਹਾਂਜੀ।
ਆ ਜਾਓ। ਦੁੱਧ ਫਿਰ ਕਰੋ ਬੰਦ ਕਰ ਦੇ ਜੀ।
ਦੁੱਧ ਫਿਰ ਇਦਾਂ ਹੀ ਜੀ, ਤੁਹਾਨੂੰ ਪਤਾ ਦੁੱਧ ਚ ਬਚਦਾ ਘੱਟ ਹੀ ਆ, ਫਿਰ ਤੁਹਾਨੂੰ ਪਤਾ ਛੋਟੇ ਕਿਸਾਨਾਂ ਨੂੰ ਫਿਰ ਥੋੜਾ ਬਹੁਤਾ ਕਰਨਾ ਪੈਂਦਾ ਥੋੜਾ।
ਹਾਂਜੀ ਨਹੀਂ ਪਰ ਐ ਨਾ ਵੀ ਉਹਦਾ ਫਿਰ ਦੁੱਧ ਖਰਾਬ ਨਾਲ ਰਹਿਣਾ ਪੈਂਦਾ ਜੀ।
ਹਾਂਜੀ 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 ਬਿਲਕੁਲ।
ਹਾਂਜੀ
ਬਵੰਜਾ ਹਜ਼ਾਰ।
ਬਵੰਜਾ ਹਜ਼ਾਰ।
ਵੱਡੀ ਜੇ ਵੇਖ ਲਓ, ਜਰਸੀ ਵੱਡੀ ਜੇ, ਬਵੰਜਾ ਹਜ਼ਾਰ ਕਰ ਦਾਂਗੇ ਵਿੱਚੋਂ ਛੋਟ ਛੱਪਾ।
ਠੀਕ ਆ, ਚਲੋ ਆ ਜਾਓ।
ਆਹ ਫਾਰਮ ਦੀਆਂ ਜੇ ਹੁਣ ਵੱਛੀਆਂ ਤਿੰਨ ਗਾੜੀ, ਆਹ ਗੱਭਣ ਜੇ, ਦਸ ਦਿਨ ਲੈ ਜੂਗੀ, ਤੀਹ ਲੀਟਰ ਪਲੱਸ ਵਾਲੀ ਜੇ।
ਅੱਛਾ ਜੀ, ਇਹ ਵੀ ਗੱਭਣਾ। ਅੱਛਾ, ਤੀਹ ਕਿਲੋ ਪਲੱਸ ਵਾਲੀ, ਠੀਕ ਆ।
ਹਾਂਜੀ ਹਾਂਜੀ, ਤੀਹ ਲੀਟਰ ਪਲੱਸ ਵਾਲੀ।
ਇਹ ਇਹ ਵੀ ਖੋਲੋ ਫਿਰ। ਦੂਜਾ ਸੂਆ ਜੀ, ਦੂਜਾ ਸੂਆ ਜੀ, ਦੇਖੋ।
ਇਹ ਦੂਜਾ ਸੂਆ ਦੇਖੋ ਵੇ।
ਨਹੀਂ ਚੰਗੀ ਬੈੜ। ਇਹ ਐਂ ਕਮਾਓ। ਹਾਂ ਠੀਕ ਆ, ਹਾਈ ਟਾਈਮ ਲੈ ਜਾਓ ਭਾਈ ਹਨਾ।
ਹਾਂਜੀ, ਦਸ ਦਿਨ ਲੈ ਜਾਊਗੀ, ਬਾਕੀ ਬਹੁਤ ਤਗੜੀ ਵੈੜ ਹੈ ਜੀ।
ਠੀਕ ਆ, ਆ ਜਾਓ।
ਹਾਂਜੀ, ਤੀਹ ਲੀਟਰ ਪਲੱਸ ਵਾਲੀ ਹੈ।
ਤੀਹ ਲੀਟਰ ਪਲੱਸ, ਠੀਕ ਆ। ਲਾ ਆਪਣੇ ਲੈ ਕੇ ਲਾਈਆਂ ਜੀ।
ਹਾਂਜੀ, ਆਪਣੇ ਇਲਾਕੇ ਚ।
ਹਾਂਜੀ ਵੀਰ ਜੀ।
ਇਹ ਥੋੜੀ ਜਿਹੀ ਭਾਰੇ ਬੱਲੀ ਦੀ ਜੀ,
ਹਾਂਜੀ,
ਅਠਾਹਠ ਹਜ਼ਾਰ ਦੀ ਦੇ ਦਾਂਗੇ।
ਇਹ ਅਠਾਹਠ ਹਜ਼ਾਰ ਦੇ। ਚਲੋ ਕਰ ਦਿਆ ਜੀ ਜੋ ਮਰਜ਼ੀ।
ਹਾਂਜੀ, ਛੋਟ ਛੱਪਾ ਹੀ ਹੋਣਾ ਜੀ।
ਤੇ ਪਰਲੀ ਵੀ ਸੂਈ ਹੈ ਜੀ?
ਹਾਂਜੀ, ਇਹਨੂੰ ਹੋਏ ਜੇ ਅੱਜ ਤੇਰਵਾਂ ਦਿਨ ਜੇ ਸੂਈ ਨੂੰ, ਉਹ ਵੱਛੀ ਜੇ ਇਹਦੀ।
ਅੱਛਾ ਜੀ, ਠੀਕ ਆ।
ਛੱਬੀ ਲੀਟਰ ਇਹਦੇ ਥੱਲੇ ਜੇ, ਤਿੰਨ ਟਾਈਮ ਅਸੀਂ ਚੁਆਈ ਕਰੀਦੀ ਜੀ ਇਹਦੇ।
ਅੱਛਾ, ਛੱਬੀ ਕਿਲੋ ਦਾ ਹੈਗਾ।
ਹਾਂਜੀ, ਬਹੁਤ ਵੇਖੋ ਵੈੜ ਦਾ ਸਾਈਜ਼ ਵੇਖੋ,
ਨਹੀਂ ਠੀਕ ਹੈ, ਚੰਗੀ ਹੈ ਬੈੜ। ਛੱਬੀ ਕਿਲੋ ਦੁੱਧ ਹੈ ਜੀ, ਦੇਖੋ।
ਸਾਂਭੀ ਨਹੀਂ ਜਾਂਦੀ, ਫੜੀ ਨਹੀਂ ਜਾਂਦੀ।
ਹਾਂਜੀ, ਆ ਜਾਓ ਆ ਜਾਓ, ਕੋਈ ਨਹੀਂ। ਮੋਹਰੀ ਪਾਣੀ ਸੀ ਨਾ ਫਿਰ ਤੁਹਾਨੂੰ ਪਤਾ ਹੈ।
ਹਾਂਜੀ,
ਆ ਬੱਚੇ ਉਰਲਾ
ਬਹੁਤ ਵੱਡੀ ਵੈੜ। ਹਾਂਜੀ, ਉਹ ਬੈਠੀ ਵੱਛੀ।
ਬੈਠੀ ਆ।
ਹਾਂਜੀ,
ਆ ਦੇਖੋ ਦੁੱਧ ਦੀਆਂ ਨਾੜਾਂ ਨੂੜਾਂ ਦੇਖੋ।
ਇਸ ਟਾਈਮ ਮੈਂ ਸਤਾਈ ਲੀਟਰ ਗਰੰਟੀ ਨਾਲ ਇੱਥੋਂ ਚਵਾ ਕੇ ਦਊਂਗਾ।
ਬਸ ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂਜੀ, ਤਿੰਨ ਟਾਈਮ ਇਹਦੀ ਚਵਾਈ ਕਰੀਦੀ।
ਹਾਂਜੀ ਵੀਰ ਜੀ ਫਿਰ।
ਇਹ ਵੀਰ ਜੀ ਜਾਇਜ਼ ਹੀ ਆ, ਵੇਖੋ ਤੁਸੀਂ ਫਾਰਮ ਦੀ ਵੱਛੀਆਂ ਜੇ, ਬਿਆਸੀ ਹਜ਼ਾਰ ਦੀ।
ਹਾਂਜੀ, ਬਿਆਸੀ ਹਜ਼ਾਰ ਦੀ
ਹਾਂ, ਛੋਟ ਛੱਪਾ ਹੋਣਾ ਜੇ ਇਹਦੇ ਚੋਂ। ਵੇਖ ਲਓ, ਆਹ ਵੇਖ ਲਓ ਸਾਈਜ਼ ਵੇਖੋ ਵੈੜ।
ਛੋੜੀ ਕਰੋ। ਨਹੀਂ ਠੀਕ, ਵੱਡੀ ਬੇੜ ਤਾਂ ਵੱਡੀ ਆ।
ਹਾਂਜੀ ਹਾਂਜੀ, ਕੋਈ ਗੱਲ ਨੀ।
ਚਲੋ ਘਰ ਦੇ ਮੌਕੇ ਜੀ। ਇਹ ਜੀ ਵੀ ਸੂਈ ਆ।
ਇਹ ਵੀ ਜੀ, ਇਹ ਵੀ ਨਾਲ ਹੀ ਸੂਈਆਂ ਇਕੱਠੀਆਂ, ਇਹ ਵੀ ਤੇਰਾਂ ਦੇ ਜੇ ਇਹਨੂੰ। ਇਹ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਆ।
ਦੁੱਧ ਕਿੰਨਾ ਜੀ? ਠੀਕ ਆ,
ਥਣ ਬਹੁਤ ਵੱਡਾ ਲੱਗਾ ਜੇ ਇਹਨੂੰ, ਜਦੋਂ ਪਸਮਾ ਪਾਉਂਦਾ ਨਾ, ਐਡਾ ਮੋਟਾ ਥਣ ਹੋ ਜਾਂਦਾ।
ਖੋਲੋ ਇਹ ਵੀ ਖੋਲੋ। ਦੁੱਧ ਕਿੰਨਾ ਥੱਲੇ ਜੀ?
ਦੁੱਧ ਇਹਦੇ ਥੱਲੇ ਜੇ ਮੈਂ ਬਾਈ ਲੀਟਰ ਚਵਾ ਕੇ ਦਊਂਗਾ, ਹੈ ਚੌਵੀ ਜੇ, ਬਾਈ ਲੀਟਰ ਮੈਂ ਘਰੋਂ ਚਵਾ।
ਬਾਈ ਲੀਟਰ ਮੰਨੀ ਹੈ ਨਾ।
ਹਾਂਜੀ ਹਾਂਜੀ,
ਲੋ ਜੀ, ਬਾਈ ਲੀਟਰ ਮੰਨੋ। ਦੇਖੋ, ਆ ਜਾਓ ਆ ਜਾਓ। ਠੀਕ ਆ, ਲਾਸਟ ਪੀਸ ਹੀ ਵੀਰ ਜੀ, ਦੱਸ ਦਿਓ ਫਿਰ।
ਲਾਸਟ ਹੀ ਜੈ ਜੀ ਜੀ ਛਿਆਹਠ ਹਜ਼ਾਰ ਦੀ ਦੇ ਦਾਂ, ਹਜ਼ਾਰ ਛੋਟ ਕਰਾਂ।
ਜੈ ਜੀ। ਛਿਆਹਠ ਹਜ਼ਾਰ ਦੀ, ਚਲੋ ਪੈਂਹਠ ਹਜ਼ਾਰ ਦੇ।
ਹਾਂਜੀ ਭੈਣ।
ਦੇਖੋ ਜੀ ਚਾਰ ਵਹਿੜਾਂ, ਪਰ ਮੇਰਾ ਵੀਰ ਪੰਜ ਵਹਿੜਾਂ ਜੀ, ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਇਆ ਜੇ। ਤੇ ਦੇਖੋ ਆਹ ਬੱਚੇ ਆ ਗਏ ਹਨਾ ਜੀ, ਬੱਚੇ ਆ ਦੋ ਹਨਾ।
ਹਾਂਜੀ, ਉਹ ਵੱਛੀ ਪਰਲੀ ਦੀ ਹੈ ਤੇ ਉਹ ਬੈਠੀ ਜਿਹੜੀ ਤੁਹਾਨੂੰ ਵੱਡੀ ਵੈੜ ਵਿਖਾਈ ਉਹਦੀ ਜੀ।
ਹਾਂਜੀ ਠੀਕ ਆ, ਠੀਕ ਆ, ਆ ਜਾਓ।
ਹਾਂਜੀ,
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਬਾਹਠ ਚੁਰਾਸੀ ਇਕਾਨਵੇਂ ਚੁਤਾਲੀ ਅਠੱਤਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।